ਅੰਤਰਿਮ ਕਮੇਟੀ ਨੂੰ ਜੋ ਭਾਈ ਨਰੈਣ ਸਿੰਘ ਚੌੜਾ ਨੂੰ ਪੰਥ ਵਿੱਚੋਂ ਛੇਕਣ ਦੀ ਮੰਗ ਕਰ ਰਹੇ ਆ, ਇਹਨਾਂ ਸਾਰੇ ਲੋਕਾਂ ਨੂੰ ਚੱਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ। ਕਿਹੜੀਆਂ ਖੁੱਡਾਂ ਦੇ ਵਿੱਚ ਵੜੇ ਸੀ ਜਦੋਂ ਬਾਦਲਾਂ ਦੇ ਰਾਜ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਸਨ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਜਦੋਂ ਇਨਸਾਫ ਮੰਗਦੇ ਗੁਰਸਿੱਖਾਂ ਨੂੰ, ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਨੂੰ ਬਾਦਲਾਂ ਦੀ ਸਰਕਾਰ ਨੇ, ਇਹਨਾਂ ਦੀ ਅਣਪਛਾਤੀ ਪੁਲਿਸ ਨੇ ਗੋਲੀਆਂ ਦੇ ਨਾਲ ਭੁੰਨਿਆ ਸੀ, ਉਦੋਂ ਕਿਉਂ ਨਾ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਸੁਖਬੀਰ ਬਾਦਲ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਜਿਹੜੀ ਮੰਗ ਆ ਉਹ ਕੀਤੀ? ਜੇ ਛੇਕਣਾ ਹੀ ਹੈ ਨਾ, ਤੇ ਫਿਰ ਗਦਾਰੇ ਕੌਮ ਸੁਖਬੀਰ ਬਾਦਲ ਨੂੰ ਖਾਲਸਾ ਪੰਥ ਦੇ ਵਿੱਚੋਂ ਛੇਕੋ, ਜਿਹੜਾ ਬੇਅਦਬੀ ਦੇ ਦੁਸ਼ਟਾਂ ਨੂੰ ਬਚਾਉਂਦਾ ਰਿਹਾ, ਜਿਹੜਾ ਸਿੱਖਾਂ ਦੇ ਕਤਲ ਕਰਵਾਉਂਦਾ ਰਿਹਾ, ਜਿਹੜਾ ਬਲਾਤਕਾਰੀ ਸਿਰਸੇ ਵਾਲੇ ਨੂੰ ਮਾਫੀਆਂ ਦਿਵਾਉਂਦਾ ਰਿਹਾ। ਕਿ ਜਿਸ ਤਰ੍ਹਾਂ ਦਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਮਾਹੌਲ ਬਣਾ ਦਿੱਤਾ ਆ, ਇੰਜ ਲੱਗ ਰਿਹਾ ਆ ਕਿ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਜਿਹੜਾ ਗੁਰੂ ਆ ਨਾ, ਉਹ ਸੁਖਬੀਰ ਬਾਦਲ ਹੀ ਆ। ਭਾਈ ਨਰੈਣ ਸਿੰਘ ਚੌੜਾ ਉਹ ਸ਼ਖਸ ਆ, ਉਹ ਜੁਝਾਰੂ ਆ, ਜਿਨ੍ਹਾਂ ਨੇ ਆਪਣੀ ਸਾਰੀ ਉਮਰ ਖਾਲਸਾ ਪੰਥ ਦੇ ਲੇਖੇ ਲਗਾ ਦਿੱਤੀ। ਜਦੋਂ ਧਾਰਮਿਕ ਅਤੇ ਦੁਨਿਆਵੀ ਅਦਾਲਤਾਂ ਮੁਜਰਿਮ ਨੂੰ ਬਣਦੀ ਸਜ਼ਾ ਨਾ ਦੇਣ, ਫਿਰ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਆ, ਜੁਝਾਰੂ ਗੁਰਸਿੱਖ, ਉਹ ਫਿਰ ਉੱਠਦੇ ਹੁੰਦੇ ਆ। ਫਿਰ ਜੋ ਭਾਈ ਨਰੈਣ ਸਿੰਘ ਚੌੜਾ ਨੇ ਕਾਰਨਾਮਾ ਕੀਤਾ, ਫਿਰ ਇਸ ਤਰ੍ਹਾਂ ਦੇ ਜਿਹੜੇ ਜੁਝਾਰੂ ਐਕਸ਼ਨ ਆ ਉਹ ਹੁੰਦੇ ਹੁੰਦੇ ਜਦੋਂ ਧਾਰਮਿਕ ਅਤੇ ਦੁਨਿਆਵੀ ਅਦਾਲਤਾਂ ਆਪਣਾ ਫਰਜ਼ ਅਦਾ ਨਾ ਕਰਨ। ਸਿੱਖਾਂ ਦੀਆਂ ਪੱਗਾਂ ਲਾਹੁਣੀਆਂ, ਪੰਥ ਪ੍ਰਸਤ ਗੁਰਸਿੱਖਾਂ ਦੀਆਂ ਪੱਗਾਂ ਲਾਹੁਣੀਆਂ, ਇਹ ਸ਼੍ਰੋਮਣੀ ਕਮੇਟੀ ਦੇ ਗੁੰਡੇ ਟੋਲੇ ਦਾ, ਇਹ ਬਾਦਲ ਦਲੀਆਂ ਦਾ ਜਿਹੜਾ ਆ ਉਹ ਪੁਰਾਣਾ ਇਤਿਹਾਸ ਆ। ਕਿਸੇ ਸਮੇਂ ਇਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਵੀ ਲਾਹੀ ਸੀ। ਇਸੇ ਤਰ੍ਹਾਂ ਜਦੋਂ 328 ਪਾਵਨ ਸਰੂਪਾਂ ਦਾ ਸਿੱਖ ਸੰਗਤਾਂ ਇਨਸਾਫ ਮੰਗ ਰਹੀਆਂ ਸਨ, ਤੇ ਉਦੋਂ ਵੀ ਸਤਿਕਾਰ ਕਮੇਟੀ ਦੇ ਗੁਰਸਿੱਖਾਂ ਦੀਆਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹਨਾਂ ਸ਼੍ਰੋਮਣੀ ਕਮੇਟੀ ਦੇ ਗੁੰਡੇ ਟੋਲਿਆਂ ਨੇ ਜਿਹੜੀਆਂ ਗੁਰਸਿੱਖਾਂ ਦੀਆਂ ਪੱਗਾਂ ਲਾਹੀਆਂ ਸਨ। ਭਾਈ ਨਰੈਣ ਸਿੰਘ ਚੌੜਾ ਉਹ ਗੁਰਸਿੱਖ ਸਨ ਜਿਨ੍ਹਾਂ ਨੇ ਕੌਮ ਦੀ ਲੱਥੀ ਹੋਈ ਪੱਗ ਨੂੰ ਮੁੜ ਸਿਰ ਤੇ ਸਜਾਉਣ ਦਾ ਜਿਹੜਾ ਯਤਨ ਆ ਉਹ ਕੀਤਾ ਸੀ। ਕਹਿਣ ਤੋਂ ਭਾਵ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਕੌਮ ਦੀ ਪੱਗ ਲਾਹੀ ਸੀ ਨਾ, ਬੇਅਦਬੀ ਦੇ ਦੁਸ਼ਟਾਂ ਨੂੰ ਬਚਾਇਆ ਸੀ, ਸਿੰਘਾਂ ਨੂੰ ਜਿਹੜਾ ਕਤਲ ਆ ਉਹ ਕਰਵਾਇਆ ਸੀ, ਭਾਈ ਨਰੈਣ ਸਿੰਘ ਚੌੜੇ ਨੇ ਉਹਦਾ ਬਦਲਾ ਲਿਆ ਤੇ ਤੁਸੀਂ ਭਾਈ ਨਰੈਣ ਸਿੰਘ ਦੀ ਪੱਗ ਲਾਹ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਚਾਪਲੂਸੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ ਹੋਈਆਂ ਆ। ਉਹ ਸੁਖਬੀਰ ਸਿੰਘ ਬਾਦਲ ਦੇ ਇੰਨੇ ਜ਼ਿਆਦਾ ਤਲਵੇ ਚੱਟ ਰਹੇ ਆ ਕਿ ਸ਼੍ਰੋਮਣੀ ਕਮੇਟੀ ਦੇ ਸਮੂਹ ਅਧਿਕਾਰੀਆਂ ਨੂੰ, ਅੰਤਰਿਮ ਕਮੇਟੀ ਨੂੰ, ਜੋ ਭਾਈ ਨਰੈਣ ਸਿੰਘ ਚੌੜਾ ਨੂੰ ਪੰਥ ਵਿੱਚੋਂ ਛੇਕਣ ਦੀ ਮੰਗ ਕਰ ਰਹੇ ਆ, ਇਹਨਾਂ ਸਾਰੇ ਲੋਕਾਂ ਨੂੰ ਚਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ। ਤੁਸੀਂ ਲੋਕ ਉਦੋਂ ਕਿੱਥੇ ਸੀ, ਕਿਹੜੀਆਂ ਖੁੱਡਾਂ ਦੇ ਵਿੱਚ ਵੜੇ ਸੀ ਜਦੋਂ ਬਾਦਲਾਂ ਦੇ ਰਾਜ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਸਨ, ਜਦੋਂ ਸਾਡਾ ਇਸ਼ਟ, ਸਾਡਾ ਗੁਰੂ ਸੜਕਾਂ ਦੇ ਉੱਤੇ ਅੰਗ ਪਾੜ-ਪਾੜ ਕੇ ਰੋਲਿਆ ਜਾ ਰਿਹਾ ਸੀ? ਇਹ ਸਾਰੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਉਦੋਂ ਕਿਉਂ ਨਾ ਮੀਟਿੰਗ ਸੱਦੀ? ਉਦੋਂ ਕਿਉਂ ਨਾ ਇਹਨਾਂ ਦੀ ਅੰਤਰਿਮ ਕਮੇਟੀ ਦੀ ਜਿਹੜੀ ਇਕੱਤਰਤਾ ਆ ਉਹ ਹੋਈ? ਉਦੋਂ ਕਿਹੜੀਆਂ ਖੁੱਡਾਂ ਦੇ ਵਿੱਚ ਇਹ ਵੜ ਚੁੱਕੇ ਹੋਏ ਸੀ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਜਦੋਂ ਇਨਸਾਫ ਮੰਗਦੇ ਗੁਰਸਿੱਖਾਂ ਨੂੰ, ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਨੂੰ ਬਾਦਲਾਂ ਦੀ ਸਰਕਾਰ ਨੇ, ਇਹਨਾਂ ਦੀ ਅਣਪਛਾਤੀ ਪੁਲਿਸ ਨੇ ਗੋਲੀਆਂ ਦੇ ਨਾਲ ਭੁੰਨਿਆ ਸੀ, ਉਦੋਂ ਕਿਉਂ ਨਾ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਸੁਖਬੀਰ ਬਾਦਲ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਜਿਹੜੀ ਮੰਗ ਆ ਉਹ ਕੀਤੀ? ਜੇ ਛੇਕਣਾ ਹੀ ਆ ਨਾ, ਤੇ ਫਿਰ ਗਦਾਰੇ ਕੌਮ ਸੁਖਬੀਰ ਬਾਦਲ ਨੂੰ ਖਾਲਸਾ ਪੰਥ ਦੇ ਵਿੱਚੋਂ ਛੇਕੋ, ਜਿਹੜਾ ਬੇਅਦਬੀ ਦੇ ਦੁਸ਼ਟਾਂ ਨੂੰ ਬਚਾਉਂਦਾ ਰਿਹਾ, ਜਿਹੜਾ ਸਿੱਖਾਂ ਦੇ ਕਤਲ ਕਰਵਾਉਂਦਾ ਰਿਹਾ, ਜਿਹੜਾ ਬਲਾਤਕਾਰੀ ਸਿਰਸੇ ਵਾਲੇ ਨੂੰ ਮਾਫੀਆਂ ਦਿਵਾਉਂਦਾ ਰਿਹਾ ਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਆਪਣੀ ਰਿਹਾਇਸ਼ ਤੇ ਸੱਦ ਕੇ ਉਹਨਾਂ ਦੀ ਭਾਰੀ ਤੋਹੀਨ ਕਰਦਾ ਰਿਹਾ, ਜਿਹੜਾ ਗੁਰੂ ਘਰ ਦੀਆਂ ਗੋਲਕਾਂ ਨੂੰ ਲੁੱਟਦਾ ਰਿਹਾ, ਜਿਹੜਾ ਗੁਰੂ ਘਰ ਦੇ ਸਿਧਾਂਤਾਂ, ਪੰਥ ਦੇ ਸਿਧਾਂਤਾਂ ਨੂੰ ਜਿਹੜੀ ਵੱਡੀ ਢਾਹ ਆ ਉਹ ਲਾਉਂਦਾ ਰਿਹਾ। ਪਰ ਹੈਰਾਨੀ ਦੀ ਗੱਲ ਆ ਕਿ ਪੂਰੀ ਸ਼੍ਰੋਮਣੀ ਕਮੇਟੀ ਉਹ ਸੁਖਬੀਰ ਬਾਦਲ ਦੇ ਤਲਵੇ ਚੱਟ ਰਹੀ ਆ। ਹੈਰਾਨੀ ਦੀ ਗੱਲ ਇਹ ਆ ਕਿ ਜਿਸ ਤਰ੍ਹਾਂ ਦਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਮਾਹੌਲ ਬਣਾ ਦਿੱਤਾ ਆ, ਇੰਜ ਲੱਗ ਰਿਹਾ ਆ ਕਿ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਜਿਹੜਾ ਗੁਰੂ ਆ ਨਾ, ਉਹ ਸੁਖਬੀਰ ਬਾਦਲ ਹੀ ਆ। ਇਸ ਤਰ੍ਹਾਂ ਦਾ ਮਾਹੌਲ ਬਣਾ ਦਿੱਤਾ ਸ਼੍ਰੋਮਣੀ ਕਮੇਟੀ ਨੇ। ਤੁਸੀਂ ਗੁਰੂ ਸਾਹਿਬ ਨੂੰ ਤਾਂ, ਸ੍ਰੀ ਅਕਾਲ ਤਖਤ ਸਾਹਿਬ ਨੂੰ ਤਾਂ ਟਿੱਚ ਜਾਣਦੇ ਹੋ, ਪਰ ਸੁਖਬੀਰ ਬਾਦਲ ਨੂੰ ਤੁਸੀਂ ਜਿੰਦਾਬਾਦ, ਸੁਖਬੀਰ ਬਾਦਲ ਦੀ ਬੱਲੇ ਬੱਲੇ ਕਰਨ ਤੇ ਜਿਹੜਾ ਆ ਉਹ ਤੁਸੀਂ ਤੁਲੇ ਹੋਏ ਹੋ। ਭਾਈ ਨਰੈਣ ਸਿੰਘ ਚੌੜਾ ਉਹ ਸ਼ਖਸ ਆ, ਉਹ ਜੁਝਾਰੂ ਆ, ਜਿਨ੍ਹਾਂ ਨੇ ਆਪਣੀ ਸਾਰੀ ਉਮਰ ਖਾਲਸਾ ਪੰਥ ਦੇ ਲੇਖੇ ਲਗਾ ਦਿੱਤੀ, ਜਿਨ੍ਹਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਅਤੇ ਸ਼ਹੀਦ ਭਾਈ ਅਮਰੀਕ ਸਿੰਘ ਜੀ ਖਾਲਸਾ ਵੱਲੋਂ ਆਰੰਭੇ ਸਿੱਖ ਸੰਘਰਸ਼ ਦੇ ਉੱਤੇ ਪਹਿਰਾ ਦਿੱਤਾ, ਜੇਲ੍ਹਾਂ ਕੱਟੀਆਂ, ਤਸ਼ੱਦਦ ਝੱਲੇ, ਖਾੜਕੂ ਕਾਰਨਾਮੇ ਕੀਤੇ, ਅਥਾਹ ਇਤਿਹਾਸ ਰਚਿਆ ਵੀ ਅਤੇ ਇਤਿਹਾਸ ਲਿਖਿਆ ਵੀ। ਤੁਸੀਂ ਉਸ ਗੁਰਸਿੱਖ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਮੰਗ ਕਰ ਰਹੇ ਹੋ?
ਜੇ ਛੇਕਣ ਦੀ ਮੰਗ ਕਰਨੀ ਹੈ ਨਾ, ਤਾਂ ਸੁਖਬੀਰ ਬਾਦਲ ਨੂੰ ਛੇਕਣ ਦੀ ਮੰਗ ਕਰੋ। ਮਰਹੂਮ ਪ੍ਰਕਾਸ਼ ਸਿੰਘ ਬਾਦਲ, ਬਾਦਲ ਵੱਡਾ ਭਾਵੇਂ ਮਰ ਵੀ ਗਿਆ ਆ, ਜਿਹਦੇ ਤੋਂ ਫਖਰੇ ਕੌਮ ਅਵਾਰਡ ਸ੍ਰੀ ਅਕਾਲ ਤਖਤ ਸਾਹਿਬ ਤੋਂ ਵਾਪਸ ਲਿਆ ਗਿਆ, ਉਹਨੂੰ ਮਰੇ ਨੂੰ ਛੇਕ ਦਿਓ ਪੰਥ ਦੇ ਵਿੱਚੋਂ, ਜਿਹਨੇ ਪੰਥ ਦੇ ਪੰਜਾਬ ਦਾ ਇੰਨਾ ਜ਼ਿਆਦਾ ਜਿਹੜਾ ਘਾਣ ਆ ਉਹ ਕੀਤਾ। ਜੇ ਛੇਕਣਾ ਤਾਂ ਗਿਆਨੀ ਗੁਰਬਚਨ ਸਿੰਘ ਨੂੰ ਪੰਥ ਦੇ ਵਿੱਚੋਂ ਛੇਕੋ, ਜਿਹਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਵਜਾਉਣ ਦੀ ਬਜਾਏ, ਗੁਰੂ ਦਾ ਹੁਕਮ ਵਜਾਉਣ ਦੀ ਬਜਾਏ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਤੋਹੀਨ ਕੀਤੀ ਤੇ ਬਾਦਲਾਂ ਨੂੰ ਫਖਰੇ ਕੌਮ ਅਵਾਰਡ ਦਿੱਤਾ ਸੀ। ਮਾਫੀਨਾਮਾ ਜਿਹੜਾ ਸਿਰਸੇ ਵਾਲੇ ਬਲਾਤਕਾਰੀ ਨੂੰ ਬਾਦਲਾਂ ਦੇ ਕਹਿਣ ਦੇ ਉੱਤੇ ਦਿੱਤਾ ਸੀ। ਜਾਓ ਛੇਕੋ ਗਿਆਨੀ ਗੁਰਬਚਨ ਸਿੰਘ ਨੂੰ, ਸਮੁੱਚਾ ਖਾਲਸਾ ਪੰਥ ਤੁਹਾਡਾ ਸਵਾਗਤ ਕਰੇਗਾ। ਛੇਕਣਾ ਆ ਤਾਂ ਇਹਨੂੰ ਗੁਰਮੁਖ ਸਿੰਘ ਨੂੰ ਪੰਥ ਦੇ ਵਿੱਚੋਂ ਛੇਕ ਦਿਓ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਸੀ, ਤੁਹਾਡੀ ਉਦੋਂ ਅੰਤਰਿਮ ਕਮੇਟੀ ਕਿੱਥੇ ਸੀ? ਤੁਸੀਂ ਬਾਦਲਾਂ ਦੇ ਇੰਨੇ ਚਾਪਲੂਸ ਬਣ ਚੁੱਕੇ ਹੋਏ ਹੋ। ਆ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਕੋਲੋਂ ਜਦੋਂ ਪੁੱਛਿਆ ਗਿਆ ਕਿ ਭਾਈ ਨਰੈਣ ਸਿੰਘ ਚੌੜਾ ਦੀ ਦਸਤਾਰ ਲੱਥੀ ਗਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤੇ ਉਹ ਕਿੰਨਾ ਉਹਨੇ ਸ਼ਰਮਨਾਕ ਬਿਆਨ ਦਿੱਤਾ। ਉਹ ਕਹਿੰਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆ ਵਾਪਰ ਜਾਂਦੀਆਂ, ਤੇ ਫਿਰ ਧਾਮੀ ਸਾਹਿਬ ਆਪਣੇ ਵਾਰੀ ਚੀਕਾਂ ਨਾ ਮਾਰਿਆ ਕਰੋ। ਜੇ ਤੁਸੀਂ ਕਹਿੰਦੇ ਹੋ ਨਾ ਕਿ ਭਾਈ ਨਰੈਣ ਸਿੰਘ ਦੀ ਪੱਗ ਲੱਥ ਗਈ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ, ਫਿਰ ਆਪਣੀ ਵਾਰੀ ਚੀਕਾਂ ਕਿਉਂ ਮਾਰਦੇ ਹੋ? ਯਾਦ ਆ ਅੱਜ ਜਦੋਂ ਤੁਸੀਂ ਚੰਡੀਗੜ੍ਹ ਬੰਦੀ ਸਿੰਘਾਂ ਦੇ ਰਿਹਾਈ ਮੋਰਚੇ ਤੇ ਗਏ ਸੀ, ਉੱਥੇ ਫਿਰ ਸਿੱਖ ਨੌਜਵਾਨਾਂ ਨੇ ਜਜ਼ਬਾਤੀ ਹੋ ਗਏ, ਫਿਰ ਤੁਹਾਡੀ ਕਾਰ ਦਾ ਸ਼ੀਸ਼ਾ ਤੋੜਿਆ ਸੀ। ਉਦੋਂ ਤਾਂ ਸਮੁੱਚਾ ਬਾਦਲ ਦਲ, ਸਮੁੱਚੀ ਸ਼੍ਰੋਮਣੀ ਕਮੇਟੀ, ਇਹਨਾਂ ਦਾ ਜਿੰਨਾ ਵੀ ਜੁੰਡਲੀ ਆ, ਲੋਟੂ ਟੋਲਾ ਆ, ਉਦੋਂ ਬੜੀਆਂ ਚੀਕਾਂ ਮਾਰਦੇ ਸੀ, ਬੜੇ ਬਿਆਨ ਦਾਗਦੇ ਸੀ। ਉਦੋਂ ਵੀ ਫਿਰ ਇਦਾਂ ਦਾ ਮਾਹੌਲ ਜਿਹੜਾ ਆ ਉਹ ਬਣ ਜਾਂਦਾ ਹੁੰਦਾ ਹੈ। ਜਦੋਂ ਤੁਸੀਂ ਪੰਥ ਅਤੇ ਪੰਜਾਬ ਦੇ ਨਾਲ ਗਦਾਰੀਆਂ ਕਰੋਗੇ ਨਾ, ਤੇ ਫਿਰ ਇਹੀ ਕੁਝ ਤੁਹਾਡੇ ਨਾਲ ਹੋਣਾ ਆ। ਆ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਲੋਕ ਬੜਾ ਵੱਡਾ ਜਿਹੜਾ ਸੇਵਾਦਾਰ ਆਖ ਰਹੇ, ਕੋਈ ਸੇਵਾਦਾਰ ਨਹੀਂ ਹੈਗਾ ਸੀ, ਇਹ ਪੰਥ ਦਾ ਗੁਨਾਹਗਾਰ ਸੀ, ਪੰਥ ਦਾ ਬਹੁਤ ਵੱਡਾ ਗੁਨਾਹਗਾਰ ਸੀ, ਇਹ ਪੰਥ ਦਾ ਮੁਜਰਮ ਸੀ, ਜਿਹਨੇ ਪੰਥ ਅਤੇ ਪੰਜਾਬ ਦਾ ਜਿਹੜਾ ਘਾਣ ਆ ਉਹ ਕੀਤਾ। ਜਦੋਂ ਧਾਰਮਿਕ ਅਤੇ ਦੁਨਿਆਵੀ ਅਦਾਲਤਾਂ ਮੁਜਰਿਮ ਨੂੰ ਬਣਦੀ ਸਜ਼ਾ ਨਾ ਦੇਣ, ਫਿਰ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਆ ਜੁਝਾਰੂ ਗੁਰਸਿੱਖ, ਉਹ ਫਿਰ ਉੱਠਦੇ ਹੁੰਦੇ ਆ। ਫਿਰ ਜੋ ਭਾਈ ਨਰੈਣ ਸਿੰਘ ਚੌੜਾ ਨੇ ਕਾਰਨਾਮਾ ਕੀਤਾ, ਫਿਰ ਇਸ ਤਰ੍ਹਾਂ ਦੇ ਜਿਹੜੇ ਜੁਝਾਰੂ ਐਕਸ਼ਨ ਆ ਉਹ ਹੁੰਦੇ ਹੁੰਦੇ ਜਦੋਂ ਧਾਰਮਿਕ ਅਤੇ ਦੁਨਿਆਵੀ ਅਦਾਲਤਾਂ ਆਪਣਾ ਫਰਜ਼ ਅਦਾ ਨਾ ਕਰਨ। ਹਰਜਿੰਦਰ ਸਿੰਘ ਧਾਮੀ ਦੇ ਬਿਆਨ ਨੇ ਦੱਸ ਦਿੱਤਾ ਆ ਕਿ ਉਹਨੂੰ ਪੱਗ ਦੀ ਕੋਈ ਅਹਿਮੀਅਤ ਦਾ ਨਹੀਂ ਪਤਾ, ਉਹਨੇ ਸਿਰਫ ਬਾਦਲਾਂ ਦਾ ਜਿਹੜਾ ਹੁਕਮ ਆ ਉਹ ਵਜਾਉਣਾ ਆ। ਤੇ ਵੈਸੇ ਵੀ ਸਿੱਖਾਂ ਦੀਆਂ ਪੱਗਾਂ ਲਾਹੁਣੀਆਂ, ਪੰਥ ਪ੍ਰਸਤ ਗੁਰਸਿੱਖਾਂ ਦੀਆਂ ਪੱਗਾਂ ਲਾਹੁਣੀਆਂ, ਇਹ ਸ਼੍ਰੋਮਣੀ ਕਮੇਟੀ ਦੇ ਗੁੰਡੇ ਟੋਲੇ ਦਾ, ਇਹ ਬਾਦਲ ਦਲੀਆਂ ਦਾ ਜਿਹੜਾ ਆ ਉਹ ਪੁਰਾਣਾ ਇਤਿਹਾਸ ਆ। ਕਿਸੇ ਸਮੇਂ ਇਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪੱਗ ਵੀ ਲਾਹੀ ਸੀ 2006 ਦੇ ਵਿੱਚ ਕੱਥੂ ਨੰਗਲ ਦੇ ਵਿੱਚ।
ਇਸੇ ਤਰ੍ਹਾਂ ਜਦੋਂ 328 ਪਾਵਨ ਸਰੂਪਾਂ ਦਾ ਸਿੱਖ ਸੰਗਤਾਂ ਇਨਸਾਫ ਮੰਗ ਰਹੀਆਂ ਸਨ ਤੇ ਉਦੋਂ ਵੀ ਸਤਿਕਾਰ ਕਮੇਟੀ ਦੇ ਗੁਰਸਿੱਖਾਂ ਦੀਆਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ, ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਹਨਾਂ ਸ਼੍ਰੋਮਣੀ ਕਮੇਟੀ ਦੇ ਗੁੰਡੇ ਟੋਲਿਆਂ ਨੇ ਜਿਹੜੀਆਂ ਗੁਰਸਿੱਖਾਂ ਦੀਆਂ ਪੱਗਾਂ ਲਾਹੀਆਂ ਸਨ। ਜਿਹੜਾ ਸਿੱਖ ਹੁੰਦਾ ਆ, ਉਹ ਕਿਸੇ ਬੇਗਾਨੀ ਧੀ ਭੈਣ ਦੇ ਉੱਤੇ ਵੀ ਵਾਰ ਨਹੀਂ ਕਰਦਾ, ਪਰ ਇਹਨਾਂ ਸ਼੍ਰੋਮਣੀ ਕਮੇਟੀ ਦੇ ਗੁੰਡੇ ਟੋਲਿਆਂ ਨੇ, ਬਾਦਲ ਦਲੀਆਂ ਨੇ ਉਦੋਂ ਉੱਥੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਧੀਆਂ ਭੈਣਾਂ ਦੇ ਜਿਹੜੇ ਕੱਪੜੇ ਉਹ ਪਾੜੇ ਸੀ, ਗੁਰਸਿੱਖਾਂ ਦੇ ਕਕਾਰ ਵੀ ਲਾਹ ਲਏ ਸੀ, ਉਹਨਾਂ ਦੀਆਂ ਪੱਗਾਂ ਵੀ ਲਾਹੀਆਂ ਅਤੇ ਉਹਨਾਂ ਦੇ ਜੇਬਾਂ ਦੇ ਵਿੱਚੋਂ ਪੈਸੇ ਵੀ ਕੱਢ ਲਏ। ਅੱਜ ਤੱਕ ਇਹਨਾਂ ਨੇ ਗੁਰਸਿੱਖਾਂ ਦੇ ਕਕਾਰ ਵਾਪਸ ਨਹੀਂ ਮੋੜੇ। ਉੱਥੇ ਸ਼ਹੀਦ ਭਾਈ ਦਿਲਬਾਗ ਸਿੰਘ, ਸ਼ਹੀਦ ਭਾਈ ਪਿਆਰਾ ਸਿੰਘ ਜੀ ਸੁਲਤਾਨਵਿੰਡ, ਜਿਨ੍ਹਾਂ ਨੂੰ ਖਾਲਿਸਤਾਨ ਕਮਾਂਡੋ ਫੋਰਸ ਦੀ ਮਾਂ ਕਿਹਾ ਜਾਂਦਾ ਸੀ, ਉਹਨਾਂ ਦੇ ਸੁਪੁੱਤਰ ਭਾਈ ਦਿਲਬਾਗ ਸਿੰਘ ਦੀ ਵੀ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਦਸਤਾਰ ਉਤਾਰ ਦਿੱਤੀ ਸੀ। ਉਹਨਾਂ ਨੂੰ ਕੇਸਾਂ ਤੋਂ ਫੜ ਕੇ ਜਿਹੜਾ ਆ ਧੂਹਿਆ ਗਿਆ। ਇਹੀ ਕੁਝ ਭਾਈ ਸੁਖਜੀਤ ਸਿੰਘ ਖੋਸੇ ਨਾਲ ਹੋਇਆ, ਭਾਈ ਬਲਬੀਰ ਸਿੰਘ ਮੁੱਛਲ ਨਾਲ ਹੋਇਆ, ਭਾਈ ਮਨਜੀਤ ਸਿੰਘ ਝਬਾਲ ਅਤੇ ਹੋਰ ਗੁਰਸਿੱਖਾਂ ਦੇ ਨਾਲ ਹੋਇਆ। ਉਸ ਸਮੇਂ ਮੈਂ ਵੀ ਇਹਨਾਂ ਦੇ ਜ਼ੁਲਮ ਤਸ਼ੱਦਦ ਦਾ ਸ਼ਿਕਾਰ ਬਣਿਆ ਸੀ। ਉਦੋਂ ਸ਼੍ਰੋਮਣੀ ਕਮੇਟੀ ਦਾ ਜਿਹੜਾ ਦਫ਼ਤਰ ਸੀ, ਉਹ ਇੱਕ ਬੁੱਚੜਖਾਨਾ ਬਣ ਚੁੱਕਾ ਹੋਇਆ ਸੀ। ਜੋ ਕੁਝ ਬੁੱਚੜ ਪੁਲਿਸ ਅਫਸਰ ਬੁੱਚੜਖਾਨਿਆਂ ਦੇ ਵਿੱਚ, ਤਸੀਹਾ ਕੇਂਦਰਾਂ ਦੇ ਵਿੱਚ ਜੁਝਾਰੂ ਸਿੰਘਾਂ ਦੇ ਨਾਲ ਕਰਦੇ ਹੁੰਦੇ ਸੀ, ਉਹੀ ਕੁਝ ਬਾਦਲ ਟੋਲੇ ਨੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਪੰਥ ਪ੍ਰਸਤ ਗੁਰਸਿੱਖਾਂ ਦੇ ਨਾਲ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 328 ਲਾਪਤਾ ਸਰੂਪਾਂ ਦਾ ਇਨਸਾਫ ਮੰਗਦੇ ਗੁਰਸਿੱਖਾਂ ਦੇ ਨਾਲ ਕੀਤਾ ਸੀ। ਤੇ ਹੁਣ ਵੀ ਭਾਈ ਨਰੈਣ ਸਿੰਘ ਚੌੜਾ ਦੀ ਜਿਹੜੀ ਪੱਗ ਲਾਹੀ ਏ, ਇਹਨੂੰ ਪੰਥ ਬਰਦਾਸ਼ਤ ਨਹੀਂ ਕਰੇਗਾ। ਭਾਈ ਨਰੈਣ ਸਿੰਘ ਚੌੜਾ ਉਹ ਗੁਰਸਿੱਖ ਸਨ ਜਿਨ੍ਹਾਂ ਨੇ ਕੌਮ ਦੀ ਲੱਥੀ ਹੋਈ ਪੱਗ ਨੂੰ ਮੁੜ ਸਿਰ ਤੇ ਸਜਾਉਣ ਦਾ ਜਿਹੜਾ ਯਤਨ ਆ ਉਹ ਕੀਤਾ ਸੀ। ਕਹਿਣ ਤੋਂ ਭਾਵ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਕੌਮ ਦੀ ਪੱਗ ਲਾਹੀ ਸੀ ਨਾ, ਬੇਅਦਬੀ ਦੇ ਦੁਸ਼ਟਾਂ ਨੂੰ ਬਚਾਇਆ ਸੀ, ਸਿੰਘਾਂ ਨੂੰ ਜਿਹੜਾ ਕਤਲ ਕਰਵਾਇਆ ਸੀ, ਭਾਈ ਨਰੈਣ ਸਿੰਘ ਚੌੜੇ ਨੇ ਉਹਦਾ ਬਦਲਾ ਲਿਆ ਤੇ ਤੁਸੀਂ ਭਾਈ ਨਰੈਣ ਸਿੰਘ ਦੀ ਪੱਗ ਲਾਹ ਦਿੱਤੀ। ਤੇ ਤੁਸੀਂ ਇਹ ਦੇਖੋ ਕਿ ਭਾਈ ਨਰੈਣ ਸਿੰਘ ਜਾਂ ਹੋਰ ਸਿੱਖ ਨੌਜਵਾਨ ਉਹ ਲੱਥੀ ਹੋਈ ਜਿਹੜੀ ਪੱਗ ਆ ਨਾ, ਰੋਸ ਵਜੋਂ ਕੋਈ ਵੀ ਕਦਮ ਉਠਾ ਸਕਦਾ। ਤੇ ਫਿਰ ਧਾਮੀ ਸਾਹਿਬ, ਫਿਰ ਤੁਸੀਂ ਚੀਕਾਂ ਨਾ ਮਾਰਿਓ। ਉਦੋਂ ਫਿਰ ਤੁਸੀਂ ਬੜੀਆਂ ਚੀਕਾਂ ਮਾਰਦੇ ਹੁੰਦੇ ਹੋ। ਆ ਸੁਖਬੀਰ ਬਾਦਲ ਤੇ ਹਮਲਾ ਹੋ ਗਿਆ, ਤੁਸੀਂ ਚੀਕਾਂ ਮਾਰਦੇ ਹੋ ਕਿ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ, ਤੇ ਆਪ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਜਦੋਂ ਸਿੱਖ ਨੌਜਵਾਨਾਂ ਨੂੰ ਹਰ ਸਾਲ 6 ਜੂਨ ਵਾਲੇ ਦਿਨ ਕੁੱਟਦੇ ਹੋ, ਉਦੋਂ ਤੁਹਾਨੂੰ ਨਹੀਂ ਯਾਦ ਆਉਂਦਾ ਕਿ ਇਹਦੀ ਜਿਹਦੀ ਗੁੰਡਾ ਟਾਸਕ ਫੋਰਸ ਆ, ਤੁਹਾਡੇ ਸ਼੍ਰੋਮਣੀ ਕਮੇਟੀ ਅਧਿਕਾਰੀ ਆ, ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ? ਉਦੋਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾ ਰਹੇ ਨੌਜਵਾਨਾਂ ਨੂੰ ਕੁੱਟ ਰਹੇ ਹੁੰਦੇ ਹੋ, ਉਹਨਾਂ ਦੀਆਂ ਦਸਤਾਰਾਂ ਲਾਹ ਰਹੇ ਹੁੰਦੇ ਹੋ, ਕੇਸ ਰੋਲ ਰਹੇ ਹੁੰਦੇ ਹੋ। ਤੇ ਹੁਣ ਜੇ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ, ਕਿਉਂਕਿ ਸੁਖਬੀਰ ਸਿੰਘ ਬਾਦਲ ਗੁਰੂ ਘਰ ਦਾ ਦੋਖੀ ਸੀ, ਤੇ ਗੁਰੂ ਘਰ ਦੇ ਦੋਖੀ ਨੂੰ, ਸੁਖਬੀਰ ਸਿੰਘ ਬਾਦਲ ਨੂੰ, ਮਸੰਦ ਨੂੰ ਭਾਈ ਨਰੈਣ ਸਿੰਘ ਚੌੜਾ ਨੇ ਜਿਹੜਾ ਸੋਧਣ ਦਾ ਜਿਹੜਾ ਯਤਨ ਆ ਉਹ ਕੀਤਾ ਆ।
ਤੁਹਾਨੂੰ ਸਾਰਿਆਂ ਨੂੰ, ਸ਼੍ਰੋਮਣੀ ਕਮੇਟੀ ਵਾਲਿਆਂ ਨੂੰ, ਬਾਦਲ ਦਲੀਆਂ ਨੂੰ ਚਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ। ਨਾ ਤਾਂ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਕੋਈ ਪਿਆਰ ਆ, ਨਾ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸ਼ਾਨ ਦੇ ਨਾਲ ਕੋਈ ਪਿਆਰ ਆ, ਨਾ ਤੁਹਾਨੂੰ ਪੰਥ ਦੇ ਨਾਲ ਪਿਆਰ ਆ, ਕੌਮ ਦੇ ਨਾਲ ਪਿਆਰ ਆ, ਧਰਮ ਦੇ ਨਾਲ ਪਿਆਰ ਆ। ਤੁਹਾਨੂੰ ਸਿਰਫ ਤੇ ਸਿਰਫ ਸੁਖਬੀਰ ਬਾਦਲ ਨਾਲ ਪਿਆਰ ਆ। ਤੁਹਾਡੀ ਸਿਰਫ ਸੱਤਾ ਜਿਹੜੀ ਆ ਉਹ ਚਮਕਣੀ ਚਾਹੀਦੀ ਆ। ਤੇ ਹੁਣ ਵੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਟਿੱਚ ਜਾਣਦੇ ਪਏ ਹੋ। ਤੁਸੀਂ ਆਪਣੇ ਜਿਹੜੇ ਅਸਤੀਫੇ ਆ ਸ੍ਰੀ ਅਕਾਲ ਤਖਤ ਸਾਹਿਬ ਤੇ ਨਹੀਂ ਭੇਜੇ, ਇਹਨਾਂ ਦੀ ਕਮੇਟੀ ਨੇ ਪ੍ਰਵਾਨ ਨਹੀਂ ਕੀਤੇ। ਤੁਸੀਂ ਅਕਾਲ ਤਖਤ ਸਾਹਿਬ ਜੀ ਦੇ ਹੁਕਮ ਨੂੰ ਟਿੱਚ ਜਾਣਦੇ ਪਏ ਹੋ, ਦੁਬਾਰਾ ਤੁਸੀਂ ਵੰਗਾਰਦੇ ਪਏ ਹੋ। ਤੁਸੀਂ ਸਿੰਘ ਸਾਹਿਬਾਨਾਂ ਦੀ, ਜਥੇਦਾਰਾਂ ਦੀ ਕਿਰਦਾਰ ਕੁਸ਼ੀ ਕਰਦੇ ਪਏ ਹੋ, ਤੁਸੀਂ ਜਥੇਦਾਰਾਂ ਨੂੰ ਬਲੈਕਮੇਲ ਕਰਦੇ ਪਏ ਹੋ। ਪਰ ਕੋਈ ਨਹੀਂ, ਪੰਥ ਨੇ ਅੱਗੇ ਵੀ ਤੁਹਾਡਾ ਬੁਰਾ ਹਾਲ ਕੀਤਾ ਆ ਤੇ ਕੋਈ ਗੱਲ ਨਹੀਂ, ਅਗਾਂਹ ਵੀ ਤੁਹਾਡਾ ਜਿਹੜਾ ਇਹੀ ਹਾਲ ਆ ਉਹ ਹੋਵੇਗਾ, ਜਿਸ ਤਰੀਕੇ ਦੇ ਨਾਲ ਤੁਹਾਡਾ 2017 ਦੀਆਂ ਚੋਣਾਂ 'ਚ ਹਾਲ ਹੋਇਆ। ਇਸ ਤੋਂ ਬਾਅਦ 2019 ਦੀਆਂ, 2022 ਦੀਆਂ ਤੇ 2024 ਦੀਆਂ ਚੋਣਾਂ ਦੇ ਵਿੱਚ ਤੁਹਾਡੀਆਂ ਜਿਹੜੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਰਹੀਆਂ, ਅਗਾਂਹ ਵੀ ਤੁਹਾਡੇ ਨਾਲ ਇਸੇ ਤਰ੍ਹਾਂ ਹੀ ਹੋਵੇਗਾ। ਜੇਕਰ ਤੁਸੀਂ ਪੰਥ ਦੇ ਬਣ ਕੇ ਨਹੀਂ ਨਾ ਰਹਿਣਾ ਤੇ ਫਿਰ ਪੰਥ ਤੋਂ ਕੋਈ ਆਸ ਨਾ ਰੱਖਿਓ। ਜੇਕਰ ਤੁਸੀਂ ਖਾਲਸਾ ਪੰਥ ਦੇ ਜਜ਼ਬਾਤਾਂ ਦੀ ਕਦਰ ਨਹੀਂ ਕਰਨੀ ਤੇ ਸਾਨੂੰ ਫਿਰ ਬਾਦਲ ਦਲੀਆਂ ਦੇ ਜਜ਼ਬਾਤਾਂ ਦੀ ਕੋਈ ਵੀ ਜਿਹੜੀ ਆ ਉਹ ਕਦਰ ਨਹੀਂ ਹੈਗੀ। ਅਸੀਂ ਠੇਕਾ ਨਹੀਂ ਚੁੱਕਿਆ ਹੋਇਆ ਫਿਰ ਤੁਹਾਡਾ। ਤੁਸੀਂ ਇੱਕ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬੇਅਦਬੀ ਦੇ ਦੁਸ਼ਟਾਂ ਨੂੰ ਬਚਾਉਂਦੇ ਹੋ, ਸਿੱਖਾਂ ਨੂੰ ਕਤਲ ਕਰਵਾਉਂਦੇ ਹੋ। ਆ ਜਿਹੜੇ ਲੋਕਾਂ ਨੂੰ ਬਹੁਤਾ ਦੁੱਖ ਹੈ ਨਾ ਸੁਖਬੀਰ ਬਾਦਲ ਦੇ ਉੱਤੇ ਗੋਲੀ ਚੱਲੀ ਦਾ, ਉਹ ਕਦੀ ਭਾਈ ਜਸਪਾਲ ਸਿੰਘ ਚੌਰ ਸਿੱਧਵਾਂ ਦੇ ਘਰੇ ਜਾਇਓ, ਜਿਨ੍ਹਾਂ ਮਾਪਿਆਂ ਦਾ ਇਕਲੌਤਾ ਪੁੱਤਰ ਇਹਨਾਂ ਨੇ ਮਾਰ ਕੇ ਰੱਖ ਦਿੱਤਾ। ਉਸ ਮਾਂ-ਬਾਪ ਨੂੰ ਕਿੰਨਾ ਸਕੂਨ ਮਿਲਿਆ ਹੋਵੇਗਾ ਜਦੋਂ ਸੁਖਬੀਰ ਬਾਦਲ ਉੱਤੇ ਗੋਲੀ ਚੱਲੀ ਹੋਵੇਗੀ, ਕਿਉਂਕਿ ਉਹਨਾਂ ਦਾ ਨੌਜਵਾਨ ਪੁੱਤ ਇਹਨਾਂ ਨੇ ਮਾਰਿਆ ਸੀ। ਇਸੇ ਤਰ੍ਹਾਂ ਭਾਈ ਕਮਲਜੀਤ ਸਿੰਘ ਸੁਨਾਮ, ਭਾਈ ਹਰਮੰਦਰ ਸਿੰਘ ਡੱਬਵਾਲੀ, ਭਾਈ ਕ੍ਰਿਸ਼ਨ ਭਗਵਾਨ ਸਿੰਘ, ਭਾਈ ਗੁਰਜੀਤ ਸਿੰਘ ਸਰਾਵਾਂ, ਭਾਈ ਸੋਹਣ ਸਿੰਘ, ਭਾਈ ਦਰਸ਼ਨ ਸਿੰਘ ਲੋਹਾਰਾ ਵਰਗੇ ਅਨੇਕਾਂ ਸਿੱਖ ਨੌਜਵਾਨ ਜਿਹੜੇ ਪੰਥ ਦੀ ਗੱਲ ਕਰ ਰਹੇ ਸੀ, ਉਹ ਤੁਸੀਂ ਜਿਹੜੇ ਗੋਲੀਆਂ ਦੇ ਨਾਲ ਭੁੰਨ ਦਿੱਤੇ। ਤੁਹਾਡੇ ਪਾਪਾਂ ਦੀ ਲਿਸਟ ਇੰਨੀ ਲੰਬੀ ਆ ਕਿ ਬੰਦਾ ਸੁਣਾਉਂਦਾ ਸੁਣਾਉਂਦਾ ਥੱਕ ਜਾਂਦਾ ਆ, ਪਰ ਤੁਹਾਡੇ ਜਿਹੜੇ ਪਾਪਾਂ ਦੀ ਜਿਹੜੀ ਲਿਸਟ ਆ ਉਹ ਕਦੀ ਖਤਮ ਨਹੀਂ ਹੁੰਦੀ। ਤੁਸੀਂ ਜਥੇਦਾਰਾਂ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਟਿੱਚ ਜਾਣਦੇ ਹੋ, ਤੇ ਜਿਹੜਾ ਤੁਹਾਡੇ ਕੋਲ ਫਖਰੇ ਕੌਮ ਅਵਾਰਡ ਵਾਪਸ ਲਿਆ ਗਿਆ ਨਾ, ਉਹਦੇ ਤੋਂ ਸਿੱਧ ਹੋ ਗਿਆ ਕਿ ਤੁਸੀਂ ਫਖਰੇ ਕੌਮ ਨਹੀਂ, ਤੁਸੀਂ ਗਦਾਰੇ ਕੌਮ ਹੋ। ਤੇ ਗਦਾਰੇ ਕੌਮ ਨੂੰ ਸ਼੍ਰੋਮਣੀ ਕਮੇਟੀ ਬਚਾਉਣ ਦਾ ਯਤਨ ਕਰ ਰਹੀ ਹੈ। ਤੁਹਾਡਾ ਜਿਹੜਾ ਚਾਹੇ ਬਾਗੀ ਧੜਾ ਹੋਵੇ, ਚਾਹੇ ਦਾਗੀ ਧੜਾ ਹੋਵੇ, ਇਹ ਸਾਰੇ ਤੁਸੀਂ ਇੱਕੋ ਰੱਸੇ ਦੇ ਚੱਟੇ ਵੱਟੇ ਹੋ ਤੁਸੀਂ ਸਾਰੇ ਹੀ।
ਤੁਸੀਂ ਭੁੱਲ ਜਾਓ ਕਿ ਪੰਥ ਤੁਹਾਨੂੰ ਜਿਹੜਾ ਆ ਉਹ ਮਾਫ ਕਰ ਦੇਗਾ। ਤੁਸੀਂ ਉਹ ਅਕਾਲੀ ਥੋੜ੍ਹੀ ਹੋ ਜਿਹੜੇ ਪੰਥ ਵਸੈ ਮੈਂ ਉਜੜਾਂ ਸਿਧਾਂਤ ਦੇ ਧਾਰਨੀ ਸਨ, ਜਿਹੜੇ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ ਸਿਧਾਂਤ ਉੱਤੇ ਪਹਿਰਾ ਦਿੰਦੇ ਸੀ। ਤੁਸੀਂ ਕਹਿੰਦੇ ਹੋ ਕਿ ਪੰਥ ਭਾਵੇਂ ਢੱਠੇ ਖੂਹ ਦੇ ਵਿੱਚ ਪਵੇ, ਸਿਆਸਤ ਚਮਕਣੀ ਚਾਹੀਦੀ ਆ। ਤੁਸੀਂ ਅਕਾਲੀ ਦਲ ਨੂੰ, ਸ਼੍ਰੋਮਣੀ ਕਮੇਟੀ ਨੂੰ, ਚੀਫ ਖਾਲਸਾ ਦੀਵਾਨ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਅਤੇ ਹੋਰ ਸਾਡੀਆਂ ਬਹੁਤ ਸਾਰੀਆਂ ਮਾਨਮੱਤੀ ਸੰਸਥਾਵਾਂ ਨੂੰ ਰੋਲਣ ਤੇ ਜਿਹੜਾ ਆ ਉਹ ਤੁਲੇ ਹੋਏ ਹੋ। ਪਰ ਗੁਰੂ ਬਹੁਤ ਬੇਅੰਤ ਆ, ਪੰਥ ਬਹੁਤ ਬੇਅੰਤ ਆ, ਗੁਰੂ ਸਾਹਿਬ ਜ਼ਰੂਰ ਜਿਹੜਾ ਇਨਸਾਫ ਆ ਉਹ ਕਰਨਗੇ। ਸੋ ਜਿੰਨੇ ਵੀ ਲੋਕ ਆ ਬਾਦਲਾਂ ਦੀ ਬੱਲੇ ਬੱਲੇ ਕਰ ਰਹੇ ਆ ਨਾ, ਇਹਨਾਂ ਲੋਕਾਂ ਦੀ ਜਿਹੜੀ ਗਿਣਤੀ ਆ ਉਹ ਗੱਦਾਰਾਂ ਦੇ ਵਿੱਚ ਆਏਗੀ। ਤੇ ਜਿਹੜੇ ਲੋਕ ਪੰਥ ਦਾ ਹੁਕਮ ਵਜਾ ਰਹੇ ਆ, ਇਹਨਾਂ ਲੋਕਾਂ ਦੀ ਉਹਨਾਂ ਗੁਰਸਿੱਖਾਂ ਦੇ ਵਿੱਚ ਗਿਣਤੀ ਆਵੇਗੀ ਜਿਹੜੇ ਭਾਈ ਸ਼ੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ, ਭਾਈ ਤਾਰੂ ਸਿੰਘ ਜੀ, ਬਾਬਾ ਬੰਦਾ ਸਿੰਘ ਜੀ ਬਹਾਦਰ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਨਵਾਬ ਕਪੂਰ ਸਿੰਘ ਜੀ, ਸਰਦਾਰ ਸ਼ਾਮ ਸਿੰਘ ਅਟਾਰੀ ਦੇ ਵਾਰਸ ਆ। ਅਸੀਂ ਉਹਨਾਂ ਦੇ ਜਿਹੜੇ ਵਾਰਸ ਆ ਉਹ ਬਣੀਏ। ਸੋ ਇੰਨੀਆਂ ਕੁ ਬੇਨਤੀਆਂ ਆਪ ਸਮੂਹ ਸਿੱਖ ਸੰਗਤਾਂ ਨੇ ਦਾਸ ਦੇ ਵੱਲੋਂ ਪ੍ਰਵਾਨ ਕਰਨੀਆਂ। ਦਾਸ ਰਣਜੀਤ ਸਿੰਘ, ਵਿਦਿਆਰਥੀ ਦਮਦਮੀ ਟਕਸਾਲ, ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।